ਦੋਸਤੋ, ਆਪਾਂ ਕੰਪਨੀ ਬਾਗ ਖੜ੍ਹੇ ਆਂ ਤੇ ਇਹ ਸਾਫ ਸਫਾਈ ਦਾ ਕੰਮ ਚੱਲ ਰਿਹਾ। ਪਹਿਲਾਂ ਬੜੇ ਹਾਲਾਤ ਮਾੜੇ ਸੀ ਇੱਥੇ, ਘਾਹ ਉੱਗ ਗਿਆ ਸੀ ਆਲੇ ਦੁਆਲੇ, ਬਹੁਤ ਵੱਡਾ ਵੱਡਾ ਘਾਹ, ਹਾਲੇ ਵੀ ਤੁਸੀਂ ਦੇਖ ਰਹੇ ਹੋਵੋਗੇ ਕਈਆਂ ਜਗ੍ਹਾ ਤੇ। ਪਰ ਇਹ ਧੰਨਵਾਦ ਕਾਰਪੋਰੇਸ਼ਨ ਦਾ, ਇਹ ਜਿਹੜੀ ਸਫਾਈ ਦਾ ਕੰਮ ਚੱਲ ਰਿਹਾ ਵਾ। ਔਰ ਇੱਕ ਚੈਨਲ ਤੇ ਖਬਰ ਚੱਲੀ ਸੀ ਔਨ ਏਅਰ ਤੇ, ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ। ਇਹ ਤੁਸੀਂ ਦੇਖ ਰਹੇ ਹੋ, ਹਲੇ ਇੱਧਰ ਸਾਫ ਸਫਾਈ ਹੋਣੀ ਹੈ, ਇੱਕ ਬੰਨੇ ਹੋ ਗਈ ਆ। ਬਹੁਤ ਬਹੁਤ ਧੰਨਵਾਦ।
ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਦੇ ਉਪਰਾਲੇ ਸਦਕਾ ਅੱਜ ਜਿਹੜੀ ਇੱਥੇ ਇਹ ਉਪਰਾਲਾ ਕੀਤਾ ਜਾ ਰਿਹਾ ਕਿ ਉਸ ਉਦਘਾਟਨ ਕੀਤੀ ਜਾ ਰਹੀ ਹੈ। ਸੋਨੂ ਜੀ, ਬਹੁਤ ਬਹੁਤ ਸਵਾਗਤ ਹੈ ਜੀ ਪੰਜਾਬ ਲਾਈਵ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਦੋਸਤੋ, ਮੈਂ ਇਸ ਵਕਤ ਖੜ੍ਹਾ ਵਾਂ ਕੰਪਨੀ ਬਾਗ, ਸ੍ਰੀ ਅੰਮ੍ਰਿਤਸਰ ਸਾਹਿਬ, ਔਰ ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਬੁੱਤ ਲੱਗਾ ਮੇਰੇ ਪਿੱਛੇ, ਯਾਦਗਾਰ ਹੈ ਉਹਨਾਂ ਦੀ। ਔਰ ਇੱਥੇ ਆਲੇ ਦੁਆਲੇ ਜਿਹੜੀ ਸਾਫ ਸਫਾਈ ਆ, ਕਾਰਪੋਰੇਸ਼ਨ ਵੱਲੋਂ ਕਰਾਈ ਜਾ ਰਹੀ ਆ। ਔਰ ਪਹਿਲਾਂ ਕਾਫੀ ਵੱਡਾ ਇੱਥੇ ਘਾਹ ਹੋ ਗਿਆ ਸੀਗਾ। ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਾਰਪੋਰੇਸ਼ਨ ਦਾ ਔਰ ਔਨ ਏਅਰ ਚੈਨਲ ਦਾ, ਜਿਨ੍ਹਾਂ ਨੇ ਇਹ ਖਬਰ ਨੂੰ ਚਲਾਇਆ ਸੀਗਾ। ਬਹੁਤ ਬਹੁਤ ਧੰਨਵਾਦ, ਕਿਉਂਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜਿਸ ਦਾ ਅਸੀਂ ਕਦੀ ਦੇਣ ਹੀ ਨਹੀਂ ਦੇ ਸਕਦੇ, ਏਡੀ ਵੱਡੀ ਸ਼ਖਸੀਅਤ। ਤੇ ਅੱਜ ਜਿਹੜਾ ਵਾ ਇੱਥੇ ਸਾਫ ਸਫਾਈ ਦਾ ਕੰਮ ਆ ਪਿਛਲੇ 2-3 ਦਿਨ ਤੋਂ ਚੱਲ ਰਿਹਾ। ਔਨ ਏਅਰ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਔਰ ਪ੍ਰਸ਼ਾਸਨ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।